ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਹੁਣ ਆਪਾਂ ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ ਸੂਟ ਦੀ। ਸੂਟ ਤਿਆਰ ਕਰਦੇ ਹਾਂ ਤੇ ਕਰੇ ਆਪਾਂ ਨੇ, ਉਹਦੀ ਵੀਡੀਓ ਲੈ ਕੇ ਆਏ ਹਾਂ। ਸੂਟ ਉਹ ਕੁਛ ਇਸ ਤਰ੍ਹਾਂ ਹੀ ਹੈ, ਇੱਕ ਫਲਾਵਰ ਬਣਦਾ, ਬਾਕੀਆਂ ਬੇਲ ਛਾਪ ਕੇ ਆਪਦੇ ਅਕੋਰਡਿੰਗ, ਤੇ ਫਿਰ ਇਹਨੂੰ ਇੱਕ ਇੱਥੇ ਆ ਫੁੱਲ ਬਣਦਾ। ਉਹ ਹੁਣ ਮੈਂ ਪਹਿਲਾਂ ਡੰਡੀ ਦੱਸਦੀ ਹਾਂ, ਫਿਰ ਫੁੱਲ ਪੱਤਾ ਦੱਸੂਗੀ ਤੇ ਫੁੱਲ। ਫਿਰ ਇਸ ਤਰ੍ਹਾਂ ਸੂਟ ਤਿਆਰ ਹੁੰਦਾ, ਆਪਾਂ ਦੇਖਾਂਗੇ ਬਣਾ ਕੇ ਹੁਣ। ਚਲੋ ਆਪਾਂ ਸਟਾਰਟ ਕਰਦੇ ਹਾਂ। ਹਾਂ, ਹੁਣ ਪੱਤੇ ਪਾਏ ਨੇ ਇੱਕ ਮੈਂ ਇੱਥੇ ਪਾਉਂਗੀ ਇਹਦੇ ਨਾਲ ਦਾ। ਪਹਿਲਾਂ ਡੰਡੀ ਦੇਖੋ, ਮੈਂ ਇੱਥੋਂ ਹੁਣ ਜੜ ਚੋਂ ਸੂਈ ਕੱਢ ਲਈ। ਇਹ ਮੈਂ ਹੱਥ ਨਾਲ ਹੀ ਛਾਪਿਆ। ਗੁੱਟੀ ਲਈ ਆਪਾਂ ਐਂਕਰ ਦੀ ਦੋ ਰੰਗੀ, ਤੇ ਇਹਦੇ ਵਿੱਚ ਆਪਾਂ ਨੇ ਹੁਣ ਆਪਾਂ ਇੱਥੇ ਡੰਡੀ ਬਣਾ ਲੈਂਦੇ ਹਾਂ। ਇਹ ਛੇ ਲੜੀਆਂ ਹੀ ਸਾਬਤੀ ਰੱਖ ਲਈ ਗੁੱਟੀ ਆਪਾਂ ਨੇ, ਤੇ ਆਪਾਂ ਨੇ ਆਹ ਡੰਡੀ ਬਣਾ ਰਿਹਾ ਹੁਣ। ਡੰਡੀ ਕੁਛ ਇਸ ਤਰ੍ਹਾਂ, ਤੇ ਆਪਾਂ ਇਹਨੂੰ ਇਸ ਤਰ੍ਹਾਂ ਟਾਂਕੇ ਭਰਦੇ ਜਾਣਾ। ਪਹਿਲਾਂ ਇੱਥੋਂ ਜਿੰਨੀ ਡੰਡੀ ਬਣਾਉਣੀ ਉੱਥੇ ਤੱਕ ਕੱਢ ਲਿਆ ਆਪਾਂ ਨੇ, ਤੇ ਫਿਰ ਇਸ ਤਰ੍ਹਾਂ ਟਾਂਕਾ ਭਰਨਾ ਹੈ। ਥੋੜ੍ਹੇ ਥੋੜ੍ਹੇ ਫਾਸਲੇ ਤੇ ਇਸ ਤਰ੍ਹਾਂ ਟਾਂਕੇ ਭਰੀ ਜਾਣੇ ਨੇ ਆਪਾਂ ਨੇ। ਡੰਡੀ ਆਪਾਂ ਕਿਸੇ ਤਰ੍ਹਾਂ ਵੀ ਬਣਾ ਸਕਦੇ ਹਾਂ, ਤੇ ਕੁੰਡੀ ਤੋਪੇ ਦੀ ਬਣਾ ਸਕਦੇ ਹਾਂ, ਬੈਕ ਤੋਪੇ ਦੀ, ਜਿਵੇਂ ਮਰਜ਼ੀ ਬਣਾ ਲਓ, ਡੰਡੀ ਸੋਹਣੀ ਲੱਗਣੀ ਚਾਹੀਦੀ ਆ। ਆਪਾਂ ਇਹਦੇ 'ਚ ਇਸ ਤਰ੍ਹਾਂ ਬਣਾਈ ਹੈ। ਇਹ ਫੁੱਲ ਹੈ ਜਿਹੜਾ, ਮਤਲਬ ਆਹ ਫਲਾਵਰ, ਇਹ ਇਕੱਲਾ ਇਕੱਲਾ ਵੀ ਪਾ ਸਕਦੇ ਹਾਂ ਆਪਾਂ, ਤੇ ਇਸ ਤਰ੍ਹਾਂ ਬੇਲ ਵੀ ਪਾ ਸਕਦੇ ਹਾਂ। ਲਓ ਜੀ, ਆਹ ਡੰਡੀ ਇਸ ਤਰ੍ਹਾਂ ਹੋ ਜੂਗੀ ਤਿਆਰ। ਡੰਡੀ ਤੋਂ ਬਾਅਦ ਹੁਣ ਆਪਣੇ ਪੱਤਾ ਪਾਉਣਾ। ਪੱਤਾ ਮੈਂ ਛਾਪ ਰੱਖਿਆ, ਮੈਂ ਸਾਰਾ ਡਿਜ਼ਾਈਨ ਹੱਥ ਨਾਲ ਹੀ ਬਣਾਇਆ, ਛਾਪਿਆ। ਉਹ ਤੁਸੀਂ ਵੀ ਜਿਵੇਂ ਮਰਜ਼ੀ ਬਣਾ ਲਿਓ, ਇਸ ਤਰ੍ਹਾਂ ਬਣ ਜਾਂਦਾ। ਇੱਥੋਂ ਹੁਣ ਆਪਾਂ ਪੱਤੇ ਦੇ ਸਿਖਰ ਮਤਲਬ ਆਪਾਂ ਕੱਢ ਲਈ ਸੂਈ, ਤੇ ਫਿਰ ਆਪਾਂ ਇੱਥੋਂ ਵਿਚਾਲੋਂ ਪਹਿਲੀ ਵਾਰ ਇਸ ਤਰ੍ਹਾਂ ਤੋਪਾ ਭਰ ਲੈਣਾ ਇਸ ਤਰ੍ਹਾਂ ਇੱਕ। ਫਿਰ ਆਪਾਂ ਇੱਧਰੋਂ ਕੱਢ ਲਿਆ ਥੋੜ੍ਹੀ, ਜਿੱਥੇ ਛਾਪਿਆ ਉਹਦੀ ਛਪਾਈ ਦੇ ਮੁਤਾਬਕ ਢਾਲੀ ਜਾਣਾ, ਤੇ ਮੂਹਰੇ ਧਾਗਾ ਰੱਖ ਕੇ ਇੱਧਰੋਂ ਇਸ ਤਰ੍ਹਾਂ ਨੀਚੇ ਲੈ ਕੇ ਪਹਿਲਾਂ ਸੂਈ, ਫਿਰ ਆਪਾਂ ਇੱਥੇ ਕੱਢ ਲਈ ਸੂਈ।
ਇਹ ਇਸ ਤਰ੍ਹਾਂ ਬਣ ਜੂ ਕੁਛ। ਅਤੇ ਫਿਰ ਆਪਾਂ ਇਹਨੂੰ ਨੀਚੇ ਲੈ ਗਏ ਇੰਨੀ ਕੁ ਫਾਸਲੇ ਨਾਲ ਅਤੇ ਇਸ ਤਰ੍ਹਾਂ, ਅਤੇ ਫਿਰ ਇੱਥੇ ਫਿਰ ਕੱਢ ਲਈ ਸੂਈ, ਧਾਗਾ ਇੱਧਰ ਰੱਖਿਆ ਇੰਨੇ ਕੁ ਫਾਸਲੇ ਨਾਲ ਇੱਥੋਂ ਇੱਥੇ ਫਿਰ ਕੱਢ ਲਈ ਸੂਈ, ਇਸ ਤਰ੍ਹਾਂ। ਇਸ ਤਰ੍ਹਾਂ ਸਾਰੇ ਪੱਤੇ ਤਿਆਰ ਹੋਣਗੇ। ਪੱਤਿਆਂ ਦੇ ਤਾਂ ਕਈ ਡਿਜ਼ਾਈਨ ਨੇ, ਪੱਤਾ ਆਪਾਂ ਕਿਵੇਂ ਵੀ ਪਾ ਸਕਦੇ ਹਾਂ। ਇਹ ਆਪਾਂ ਇਸ ਤਰ੍ਹਾਂ ਤਿਆਰ ਕੀਤਾ, ਇਸ ਤਰ੍ਹਾਂ ਕੱਢੀ ਅਤੇ ਪਾ ਲਈ। ਇਸ ਤਰ੍ਹਾਂ ਹੀ ਸਾਰੇ ਪੱਤੇ ਤਿਆਰ ਹੋਣਗੇ ਇਹਦੇ, ਜਿੰਨੇ ਵੀ ਪੱਤੇ ਪੈਣਗੇ ਇਹਦੇ 'ਚ ਸਾਰੇ ਇਸੇ ਤਰ੍ਹਾਂ ਹੀ ਤਿਆਰ ਹੋਣਗੇ। ਚਲੋ ਆਪਾਂ ਨੀਚੇ ਨੂੰ ਚੰਗੀ ਤਰ੍ਹਾਂ ਗੱਠ ਦੇ ਦਿੰਦੇ ਅਤੇ ਕੱਟ ਕਰ ਦਿੰਦੇ ਹਾਂ। ਅਤੇ ਹੁਣ ਆਪਾਂ ਫਲਾਵਰ ਤਿਆਰ ਕਰਾਂਗੇ। ਇਹ ਵਾਲਾ ਇਹ ਵਾਲਾ ਫਲਾਵਰ ਇੱਥੇ ਬਣਾਉਣਾ ਆਪਾਂ ਨੇ। ਇਹ ਤੁਸੀਂ ਉਰੇ ਇੱਕ ਵੀ ਬਣਾ ਸਕਦੇ ਹੋ, ਤਿੰਨ ਵੀ ਬਣਾ ਸਕਦੇ ਹੋ, ਤੁਹਾਡੀ ਇੱਛਾ ਉਹਦੇ ਮੁਤਾਬਕ ਜਿਵੇਂ ਮਰਜ਼ੀ ਬਣਾ ਸਕਦੇ ਹੋ ਤੁਸੀਂ। ਦੇਖੋ ਆਪਾਂ ਸੂਈ ਕੱਢ ਲਈ ਇਸ ਤਰ੍ਹਾਂ ਪਹਿਲਾਂ, ਫਿਰ ਆਪਾਂ ਇੰਨੇ ਕੁ ਫਾਸਲੇ ਨਾਲ ਜਿੰਨੇ ਕੁ ਆਪਾਂ ਨੇ ਇਹ ਬਣਾਉਣਾ, ਇੱਥੋਂ ਹੀ ਫਿਰ ਇਹਦੀ ਜੜ 'ਚ ਫਿਰ ਕੱਢ ਲੈਣੀ ਆ ਸੂਈ, ਜਿੱਥੇ ਧਾਗਾ ਆਪਾਂ ਲਿਆ ਤੀ ਇਸ ਤਰ੍ਹਾਂ ਕੱਢ ਲੈਣੀ ਆ। ਇਸ ਤਰ੍ਹਾਂ ਰੱਖੋ ਇਹਨੂੰ, ਟਕਿਆਈ ਨਾਲ ਇਸ ਤਰ੍ਹਾਂ ਬਲ ਦੇ ਦਿਓ ਆਪਾਂ ਜਿੰਨੇ ਵੀ ਦੇਣੇ ਨੇ, ਤਿੰਨ ਚਾਰ ਪੰਜ ਛੇ ਸੱਤ ਅੱਠ, ਆਪਾਂ ਅੱਠ ਕੁ ਬਲ ਦੇ ਦਿੰਦੇ ਹਾਂ ਪਹਿਲਾਂ। ਇਹਨੂੰ ਫਿਰ ਇੱਥੋਂ ਫੜ ਲੈਣਾ, ਇਹਨੂੰ ਟਕਾਈ ਨਾਲ ਨਾ, ਤਾਂ ਸੂਈ ਫਿਰ ਇਸ ਤਰ੍ਹਾਂ ਕੱਢ ਲੈਣੀ ਹੈ ਅਤੇ ਇਸ ਤਰ੍ਹਾਂ ਕੱਸ ਦੇਣਾ, ਫਿਰ ਇਹਨੂੰ ਨੀਚੇ ਲੈ ਜਾਣਾ।
ਇਸ ਤਰ੍ਹਾਂ। ਫਿਰ ਆਪਾਂ ਦੁਬਾਰਾ ਇੱਥੇ ਹੀ ਕੱਢਣੀ ਆ ਉੱਤੇ ਹੀ ਸੂਈ, ਇਸ ਤਰ੍ਹਾਂ, ਅਤੇ ਫਿਰ ਇਹਦੇ ਇੱਧਰੋਂ ਕੱਢ ਲੈਣੀ ਆ ਇਸੇ ਤਰ੍ਹਾਂ। ਫਿਰ ਅੱਠ ਵਲ ਪਾ ਲੈਣੇ, ਦੋ ਚਾਰ ਪੰਜ ਛੇ ਸੱਤ ਅੱਠ। ਜਿੰਨੇ ਕੁ ਆਪਾਂ ਨੂੰ ਲੱਗੇ ਵੀ ਇੰਨੇ ਕੁ ਕਵਰ ਕਰਨਾ, ਉਨੇ ਕੁ 'ਚ ਉਨੇ ਹੀ ਵਲ ਪਾ ਲਓ। ਇੱਥੇ ਇੱਥੋਂ ਇਹਨੂੰ ਐਂ ਫੜ ਲੈਣਾ ਅਤੇ ਇਸ ਤਰ੍ਹਾਂ ਖਿੱਚ ਲੈਣਾ ਅਤੇ ਇਸ ਤਰ੍ਹਾਂ ਇਹ ਨੀਚੇ ਲੈ ਜਾਣਾ ਧਾਗਾ ਕੱਸ ਕੇ। ਅਤੇ ਹੁਣ ਆਪਾਂ ਨੇ ਇੱਥੋਂ ਧਾਗਾ ਕੱਢਿਆ, ਇਸ ਤਰ੍ਹਾਂ ਸੂਈ ਕੱਢੀ ਹੈ। ਅਤੇ ਹੁਣ ਇਹ ਧਾਗੇ ਕੋਲ ਹੀ ਆਪਾਂ ਸੂਈ ਇੱਧਰੋਂ ਇੱਥੇ ਲੈ ਲੈਣੀ ਹੈ ਇਸ ਤਰ੍ਹਾਂ। ਹੁਣ ਇਹਦੇ 'ਤੇ ਵਲ ਦੇਣੇ ਨੇ ਆਪਾਂ ਨੂੰ, ਐ ਸਪੇਸ ਬਣਦੀ ਦਿਸੇ ਉਨੇ ਕੁ ਵਲ ਆਪਾਂ ਪਾ ਲੈਣੇ। ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਹਦੀ ਆਪਾਂ ਦਸ ਕੁ ਤੋਪਿਆਂ ਦੀ ਮਤਲਬ ਪਾ ਲਏ, ਦਸ ਗਿਆਰਾਂ, ਇਸ ਤਰ੍ਹਾਂ ਉਸ ਹਿਸਾਬ ਨਾਲ ਪਾ ਲਓ। ਇਹ ਵੀ ਇਸ ਤਰ੍ਹਾਂ ਕੱਢ ਲਓ। ਦੇਖੋ ਇਸ ਤਰ੍ਹਾਂ ਕੁਛ। ਹੁਣ ਆਪਾਂ ਇਹ ਆ ਜਿਹੜੀ ਹੁਣ ਪਾਈ ਹੈ ਡੰਡੀ, ਇਹ ਇੰਨੀ ਕੁ ਫਾਸਲੇ ਨਾਲ ਇੱਥੇ ਕੱਢ ਲੈਣੀ ਸੂਈ। ਦੇਖੋ ਫਿਰ ਇੱਧਰੋਂ ਇੱਥੇ ਇਸ ਤਰ੍ਹਾਂ, ਅਤੇ ਫਿਰ ਵਲ ਦੇ ਲੈਣੇ ਨੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਨੀਚੇ ਲੈ ਜਾਣੀ ਸੂਈ, ਠੀਕ ਹੈ ਨਾ ਜੀ। ਫਿਰ ਇਹ ਹੁਣ ਫਿਰ ਇੱਥੇ ਸੂਈ ਕੱਢ ਲੈਣੀ ਆ।
ਲਓ ਜੀ, ਹੁਣ ਆਹ ਫੁੱਲ ਤਿਆਰ ਹੋ ਗਏ। ਹੁਣ ਇਹ ਇਸ ਤਰ੍ਹਾਂ ਤਿਆਰ ਕਰ ਲੈਣਾ। ਫਿਰ ਆਪਾਂ ਸਿਤਾਰੇ ਲਾਏ ਨੇ ਕੋਈ ਕੋਈ ਕਿਤੇ ਕਿਤੇ, ਉਹ ਆਪਦੀ ਇੱਛਾ ਮੁਤਾਬਕ ਲਾ ਲਏ। ਅਤੇ ਆਪਾਂ ਲਾਉਣੇ ਦੱਸਦੇ ਹਾਂ। ਪਹਿਲਾਂ ਸਿਤਾਰਾ ਪਾ ਲਿਆ ਸੂਈ 'ਚ, ਫਿਰ ਇਹਦੇ ਨਾਲ ਦੋ ਗੱਠਾਂ ਦੇ ਕੇ ਅਤੇ ਆਪਾਂ ਨੂੰ ਨੀਚੇ ਦੋ ਵਲ ਦੇ ਕੇ ਇੱਥੇ ਗੱਠ ਬਣ ਜੂ। ਪਹਿਲਾਂ ਵੀ ਵੈਸੇ ਦੱਸਿਆ ਹੈ, ਪਰ ਸਿਤਾਰਾ ਗੱਠ ਨਾਲ ਇਸ ਤਰ੍ਹਾਂ ਲੱਗਦਾ। ਅਤੇ ਇਹਨੂੰ ਐਂ ਟਕਾਈ ਨਾਲ ਹੇਠਾਂ ਕੱਢ ਲਏ। ਇਹ ਸਾਰਾ ਹੀ ਲਾ ਲਾਂਗੇ ਆਪਾਂ, ਇੱਕ ਫਲਾਵਰ ਜਿਹਾ ਤਿਆਰ ਹੋ ਜਾਊਗਾ। ਅਤੇ ਆਪਾਂ ਇਕੱਲੇ ਇਕੱਲੇ ਵੀ ਲਾ ਸਕਦੇ ਹਾਂ। ਅਤੇ ਇਸ ਤਰ੍ਹਾਂ ਇਹ ਸਾਰਾ ਸੂਟ ਬਣ ਜੂਗਾ। ਮੈਂ ਸੂਟ ਦੀ ਫੋਟੋ ਦਿੱਤੀ ਹੋਈ ਹੈ। ਅਤੇ ਜਿਹੜੀ ਭੈਣ ਨੂੰ ਵੀਡੀਓ ਚੰਗੀ ਲੱਗੀ, ਸਬਸਕ੍ਰਾਈਬ ਕਰਨਾ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਇਹ 'ਤੇ ਬਹੁਤ ਮਿਹਨਤ ਲੱਗਦੀ ਹੈ ਅਤੇ ਇਸ ਤਰ੍ਹਾਂ ਆਪਦੇ ਸੂਟ ਤਿਆਰ ਕਰ ਸਕਦੇ ਹਾਂ ਆਪਾਂ ਘਰੇ। ਕਮੈਂਟ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਣਾ, ਸਬਸਕ੍ਰਾਈਬ ਜ਼ਰੂਰ ਕਰਨਾ। Thank you, ਧੰਨਵਾਦ।